ਦੋਸਤੋ, ਜਿਵੇਂ ਕੱਲ੍ਹ ਆਪਾਂ ਗੱਲ ਕੀਤੀ ਸੀਗੀ ਕਿ ਡੋਨਲਡ trump ਹੁਣਾਂ ਨੇ ਜਿਹੜਾ ਇਹ ਫੈਸਲਾ ਕੀਤਾ ਪੂਰੀ ਦੁਨੀਆ ਦੇ ਉੱਤੇ tariff ਲਗਾਉਣ ਦਾ, ਇਹਦੇ ਬਾਬਤ ਬਹੁਤ ਸਾਰੀਆਂ ਗੱਲਾਂ ਚੱਲ ਰਹੀਆਂ ਨੇ, ਪਰ ਇੱਕ ਗੱਲ ਜਿਹੜੀ ਤਕਰੀਬਨ ਹਰ ਕੋਟਸ ਦੇ ਵਿੱਚੋਂ ਆ ਰਹੀ ਹੈ, ਹਰ ਹਲਕੇ ਦੇ ਵਿੱਚੋਂ ਆ ਰਹੀ ਹੈ, ਉਹ ਇਹ ਹੈ ਕਿ ਇਹਦਾ ਬਹੁਤ ਬੁਰੇ ਪ੍ਰਭਾਵ ਪੈਣ ਦੇ ਆਸਾਰ ਜਿਹੜੇ ਆ ਉਹ ਬਹੁਤ ਜ਼ਿਆਦੇ ਨੇ। ਹੁਣ ਜਿਹੜੇ trump ਸਾਹਿਬ ਦੇ ਸਪੋਰਟਰਸ ਵੀ ਨੇ, ਜਾਂ ਕਹਿ ਲਓ ਕਿ ਉਹਨਾਂ ਦੀ ਇਹ ਸਪੋਰਟ, ਇਹ ਜਿਹੜੀ ਉਹਨਾਂ ਨੇ ਪਾਲਿਸੀ ਲੈ ਕੇ ਆਂਦੀ ਆ tariff ਲਗਾਉਣ ਦੀ, ਟੈਕਸ ਲਗਾਉਣ ਦੀ, ਇਹਦੇ ਹਮਾਇਤੀ ਵੀ ਨੇ, ਉਹਨਾਂ ਦੇ ਵਿੱਚੋਂ ਵੀ ਜ਼ਿਆਦਾਤਰ ਇਹ ਗੱਲ ਕਹਿੰਦੇ ਨੇ ਕਿ ਹਾਂ ਬਈ ਇਹਦਾ ਫਾਇਦਾ ਹੋਣਾ, ਲੌਂਗ ਟਰਮ ਦੇ ਵਿੱਚ ਫਾਇਦਾ ਹੋਣਾ ਕਿ ਅਮਰੀਕਾ ਦੇ ਵਿੱਚ ਵਾਪਸ ਇੰਡਸਟਰੀਲਾਈਜੇਸ਼ਨ ਜਿਹੜਾ ਅਮਰੀਕਾ ਦੇ ਵਿੱਚ ਦੁਬਾਰਾ ਹੋਵੇਗਾ। ਉਹ ਤੁਸੀਂ ਵੀ ਸਿਆਣੇ ਆ ਕਿ ਕਿਸੇ ਇੱਕ ਫੈਕਟਰੀ ਕੰਪਨੀ ਨੂੰ ਲਾਉਣ ਦੇ ਲਈ ਕਿਸੇ ਇੱਕ ਦੇਸ਼ ਦੇ ਵਿੱਚੋਂ ਪਹਿਲਾਂ ਹਟਾਉਣਾ, ਹਟਾ ਕੇ ਫਿਰ ਉਹਨੂੰ ਦੂਸਰੇ ਦੇਸ਼ ਦੇ ਵਿੱਚ ਲੈ ਕੇ ਜਾਣਾ, ਉੱਥੇ ਉਹਨੂੰ ਸਥਾਪਿਤ ਕਰਨਾ, ਉਸ ਤੋਂ ਬਾਅਦ it's very long process ਕਿ ਲੰਬੇ ਸਮੇਂ ਦੇ ਦਰਮਿਆਨ ਡੋਨਲਡ trump ਨੂੰ ਅਮਰੀਕਾ ਦੇ ਵਿੱਚ ਇਸ ਚੀਜ਼ ਦਾ ਫਾਇਦਾ ਹੋ ਸਕਦਾ। ਡੈਫੀਨਿਟਲੀ ਉਹਨਾਂ ਨੇ ਆਪਣੀ, ਜਿੱਦਾਂ ਆਪਣੇ ਮੋਦੀ ਸਾਹਿਬ ਹਰੇਕ ਗੱਲ ਨੂੰ ਕਹਿੰਦੇ ਨੇ ਕਿ ਇੱਕ ਭਾਰਤ ਇੱਕ ਬੋਲੀ ਐਂਡ ਇਦਾਂ ਕਰਕੇ ਜਿਹੜਾ ਆਪਣੇ ਨੈਸ਼ਨਲਿਜ਼ਮ ਦਾ ਇੱਕ ਉਭਾਰ ਕਰਦੇ ਨੇ, ਉਸੇ ਤਰੀਕੇ ਨਾਲ ਉਹਨਾਂ ਨੇ ਵੀ ਇਹ Make America Great Again, MAGA ਜਿਹਨੂੰ ਕਿਹਾ ਜਾਂਦਾ, ਮੈਗਾ ਲਹਿਰ ਜਾਂ ਮੈਗਾ ਵੇਵ ਜਿਹੜਾ ਇਹਨੂੰ ਕਿਹਾ ਗਿਆ, MAGA ਦੀਆਂ ਟੋਪੀਆਂ ਵੀ ਬਹੁਤ ਉਹ ਲੈਂਦੇ ਨੇ। ਤੇ ਇਹਦੇ ਜਿਹੜਾ ਇਹਨਾਂ ਨੇ ਇਹ 2 ਅਪ੍ਰੈਲ ਨੂੰ ਜੋ ਐਲਾਨ ਕੀਤਾ, ਪਹਿਲਾਂ ਤਾਂ 2 ਅਪ੍ਰੈਲ ਨੂੰ, ਅੱਛਾ ਇਹ ਬੜੀਆਂ ਚੀਜ਼ਾਂ ਸਾਡੇ ਵੈਸੇ ਮਿਲਦੀਆਂ ਜੁਲਦੀਆਂ ਨੇ, ਇੱਕ ਬਹੁਤ ਵੱਡਾ ਨਾਮ ਦਿੱਤਾ ਜਾਂਦਾ ਕਿਸੇ ਵੀ ਛੋਟੇ ਜਿਹੇ ਇਵੈਂਟ ਨੂੰ। ਜਿੱਦਾਂ ਤੁਹਾਨੂੰ ਯਾਦ ਹੋਣਾ ਜਦੋਂ ਇੰਡੀਆ ਦੇ ਵਿੱਚ GST ਦਾ ਐਲਾਨ ਹੋਇਆ ਸੀ ਤਾਂ ਰਾਤ ਨੂੰ 12 ਵਜੇ ਲੋਕ ਸਭਾ ਦੇ ਦਰਵਾਜ਼ੇ ਖੋਲ੍ਹੇ ਗਏ ਸੀ, ਤਾਂ ਉੱਥੇ ਰਾਤ ਨੂੰ 12 ਵਜੇ ਕੀਤਾ ਗਿਆ ਸੀ ਵੀ ਪਤਾ ਨਹੀਂ GST ਨੇ ਕਿੱਡਾ ਕੁ ਵੱਡਾ ਰੈਵੋਲੂਸ਼ਨ ਲੈ ਆਉਣਾ। ਸੋ ਇਸੇ ਤਰੀਕੇ ਨਾਲ ਇਹਨੂੰ ਵੀ 2 ਅਪ੍ਰੈਲ ਨੂੰ ਵੀ ਜਿਹੜਾ ਫੌਕਸ ਨਿਊਜ਼ ਵਰਗੇ ਜਿਹੜੇ ਇੱਧਰਲੇ ਰਾਈਟ ਲੀਨਿੰਗ ਮੀਡੀਆ ਆਰਗੇਨਾਈਜੇਸ਼ਨਸ ਨੇ, ਉਹ ਲੰਬੇ ਸਮੇਂ ਤੋਂ ਗੁੱਡਾ ਬੰਨ੍ਹ ਰਹੇ ਸੀਗੇ, ਇੱਕ ਬਿਰਤਾਂਤ ਸਿਰਜ ਰਹੇ ਸੀ ਕਿ 2 ਤਰੀਕ ਨੂੰ ਬਹੁਤ ਵੱਡੀ ਚੀਜ਼ ਹੋਣ ਜਾ ਰਹੀ ਆ, ਅਮਰੀਕਾ ਦੀ ਦੂਜੀ ਆਜ਼ਾਦੀ ਆ ਇਹ, ਲਿਬਰੇਸ਼ਨ ਡੇ ਦਾ ਨਾਮ ਇਹਨੂੰ ਡੋਨਲਡ trump ਹੁਣਾਂ ਨੇ ਦਿੱਤਾ। ਤੇ ਇਹਨੂੰ ਉਹਨਾਂ ਨੇ ਕਿਹਾ ਕਿ ਹੁਣ ਅਸੀਂ ਇਸ ਦਿਨ ਨੂੰ ਮੇਕ ਅਮਰੀਕਾ ਵੈਲਦੀ ਅਗੇਨ, ਕਿ ਅਮਰੀਕਾ ਨੂੰ ਦੁਬਾਰਾ ਤੋਂ ਜਿਹੜਾ ਦੌਲਤ ਅਮਰੀਕਾ ਦੇ ਕੋਲ ਆ ਸਕੇ। ਪਰ ਜਿਵੇਂ ਮੈਂ ਕੱਲ੍ਹ ਵੀ ਕਿਹਾ ਸੀਗਾ ਕਿ ਇਹ ਇੱਕ ਤਾਂ ਬਹੁਤ ਗਲਤ ਜਿਹੜਾ ਇਹ ਚੀਜ਼ ਲਿਆਂਦੀ ਜਾ ਰਹੀ ਹੈ ਕਿ ਪੂਰੀ ਦੁਨੀਆ ਨੇ ਹੀ ਸ਼ਾਇਦ ਅਮਰੀਕਾ ਦਾ ਫਾਇਦਾ ਚੁੱਕਿਆ, ਉਹਨਾਂ ਤੇ ਟੈਕਸ ਨਹੀਂ ਲਗਾਏ। ਹੁਣ ਇਹਦੇ ਬਾਬਤ ਬਹੁਤ ਸਾਰੀਆਂ ਗੱਲਾਂ ਨੇ। ਤੇ ਅੱਛਾ ਇਹਦੇ ਵਿੱਚ ਇਹ ਵੀ ਆ ਕਿ ਬਹੁਤ ਸਾਰਾ ਨੁਕਸਾਨ ਇਹਨਾਂ ਨੂੰ, ਕਿਉਂਕਿ ਹੁਣ ਜਿੱਦਾਂ ਜਿੱਦਾਂ ਉਹ ਟੈਰਿਫਾਂ ਦਾ ਐਲਾਨ ਤਾਂ ਕਰਤਾ ਉਹਨਾਂ ਨੇ ਇੱਕ ਵਾਰੀ, 50-52 ਮੁਲਕ ਮੇਰਾ ਖਿਆਲ ਬਣਦੇ ਨੇ ਯੂਰਪੀਅਨ ਯੂਨੀਅਨ ਦੇ ਵੀ, ਜੇਕਰ ਆਪਾਂ ਮੁਲਕਾਂ ਦੀ ਗਿਣਤੀ ਕਰ ਲਈਏ ਨੀਅਰਲੀ ਹਾਫ ਸੈਂਚੁਰੀ ਤੋਂ ਜ਼ਿਆਦਾ ਹੋ ਜਾਂਦਾ। ਉਹਦੇ ਵਿੱਚ ਕਿਹਦੇ ਤੇ ਕਿੰਨਾ, ਕਿਹੜੀ ਚੀਜ਼ ਕਿੱਦਾਂ ਹੈ ਤੇ ਕਿੰਨੀ ਆ, ਉਹਦੇ ਤੋਂ ਹੌਲੀ ਹੌਲੀ ਹੁਣ ਚੀਜ਼ਾਂ ਸਪਸ਼ਟ ਹੋ ਰਹੀਆਂ ਨੇ ਕਿ ਕਿਹੜੀ ਕਿਹੜੀ ਚੀਜ਼ ਤੇ tariff ਲੱਗਣਾ। ਤੇ ਇਹ ਜਿਹੜਾ ਇਹ ਵੀ ਕਿਹਾ ਜਾ ਰਿਹਾ ਕਿ ਹੁਣ ਦੇਖੋ, ਇਹ ਆਪਾਂ ਉਸ ਦਿਨ ਵੀ ਗੱਲ ਕੀਤੀ ਸੀਗੀ ਕਿ ਇਹ tariff ਦਾ ਕੀ ਮਤਲਬ ਹੈ ਕਿ ਬਾਹਰੋਂ ਜਿਹੜੀ ਚੀਜ਼ ਤੁਹਾਡੇ ਮੁਲਕ ਦੇ ਵਿੱਚ ਆਉਂਦੀ ਆ, ਅਮਰੀਕਾ ਜੋ ਵੀ ਇੰਪੋਰਟ ਕਰਦਾ, ਉਹਦੇ ਉੱਤੇ ਇੱਕ ਤਾਂ 10% ਜਿਹੜਾ ਬੇਸਲਾਈਨ tariff ਹੈ ਉਹ ਤਾਂ ਹਰੇਕ ਮੁਲਕ ਤੇ ਲੱਗਣਾ ਹੀ ਲੱਗਣਾ। ਹੁਣ ਉਹ ਮੋਸਟਲੀ ਪੁਰਾਣੇ ਸਮਿਆਂ ਦੇ ਵਿੱਚ ਇਹ ਕਿਹਾ ਜਾਂਦਾ, ਜਦੋਂ ਦਾ ਇਹ ਨਵੇਂ ਦੌਰ ਦੇ ਵਿੱਚ ਆ ਕੇ ਸਾਰਾ ਦੁਨੀਆ ਖੁੱਲ੍ਹੀ ਹੈ, ਇੱਕ ਦੂਜੇ ਨਾਲ ਵਪਾਰਕ ਸਮਝੌਤੇ ਕੀਤੇ ਆ ਵੀ ਇਹ ਟੈਰਿਫਾਂ ਟੂਰਫਾਂ ਨੂੰ ਬੰਦ ਕਰੋ, ਹੁਣ ਦੁਨੀਆ ਜੁੜ ਗਈ ਆ, ਇੱਕ ਚੀਜ਼ ਦੀ ਦੂਸਰੇ ਨੂੰ ਜ਼ਰੂਰਤ ਆ, ਵੀ ਕਈ ਕਈ ਚੀਜ਼ਾਂ ਇੱਕ ਮੁਲਕ ਦੇ ਵਿੱਚ ਨਹੀਂ ਹੁੰਦੀਆਂ, ਉਹ ਦੂਜੇ ਮੁਲਕ ਤੋਂ ਲੈਂਦਾ। ਹੁਣ ਜਿੱਦਾਂ ਕੱਲ੍ਹ ਇੱਕ ਮੀਡੀਆ ਤੇ ਇੱਥੇ ਗੱਲ ਹੋ ਰਹੀ ਸੀਗੀ ਕਿ ਹੁਣ ਸਪੋਜ਼ ਕਰੋ ਜਿਹੜੇ ਅਮਰੀਕਾ ਵਾਲੇ ਆ, ਉਹਨਾਂ ਨੇ ਕੇਲੇ ਖਾਣੇ ਆ ਤੇ ਅਮਰੀਕਾ ਦੇ ਵਿੱਚ ਤਾਂ ਕੇਲੇ ਹੁੰਦੇ ਨਹੀਂ ਤੇ ਕੇਲੇ ਉਹਨਾਂ ਨੂੰ ਬਾਹਰੋਂ ਇੰਪੋਰਟ ਹੀ ਕਰਨੇ ਪੈਣੇ ਆ ਤੇ ਇੰਪੋਰਟ ਤੇ ਲਾਤੀ ਆ ਰਾਸ਼ਟਰਪਤੀ ਸਾਹਿਬ ਨੇ ਡਿਊਟੀ, ਤੇ ਉਹ ਜਿਹੜਾ ਫਿਰ ਆਬਵੀਅਸਲੀ ਉਹ ਜਿਹੜੇ ਬਨਾਨਾਸ ਦਾ ਜਿਹੜਾ ਭਾਅ ਹੋਣਾ, ਉਹ ਤਾਂ ਫਿਰ ਜਿਹੜੇ ਆਮ ਮੇਰੇ ਤੁਹਾਡੇ ਵਰਗੇ ਜਿਹੜੇ ਕੰਜ਼ਿਊਮਰ ਆ, ਉਹਨਾਂ ਨੂੰ ਹੀ ਪੇ ਕਰਨਾ ਪੈਣਾ ਨਾ। ਜਿਹੜਾ ਬਾਹਰੋਂ ਆਊਗਾ ਉਹਦੇ ਤੇ ਟੈਕਸ ਤਾਂ ਲੱਗਣਾ ਹੀ ਆ। ਜਿੰਨੇ ਜਿਹੜਾ ਕੇਲਿਆਂ ਦੀ ਦਰਜਨ ਦਾ ਭਾਅ ਜਿਹੜਾ ਪਹਿਲਾਂ ਸੀ, ਉਹਦੇ ਤੇ ਹੁਣ ਟੈਕਸ ਲਾ ਕੇ ਉਹ ਤਾਂ ਜ਼ਿਆਦਾ ਹੋਣਾ। ਜਿਹੜੀਆਂ ਚੀਜ਼ਾਂ, ਚਲੋ ਇਹ ਤਾਂ ਹੋ ਸਕਦਾ, ਆਮ ਤੌਰ ਤੇ ਪੁਰਾਣੇ ਸਮਿਆਂ ਦੇ ਵਿੱਚ ਵੀ ਜਿਹੜੇ ਮੁਲਕ ਆ ਆਪਣੇ ਕਿਸੇ ਵੀ tariff ਜਾਂ ਟੈਕਸ ਇਸੇ ਕਰਕੇ ਲਗਾਉਂਦੇ ਹੁੰਦੇ ਸੀ ਕਿ ਜੇਕਰ ਐਗਜ਼ਾਮਪਲ ਦੇ ਤੌਰ ਤੇ ਆਪਾਂ ਪੰਜਾਬ ਦੀ ਗੱਲ ਕਰੀਏ ਵੀ ਭਾਈ ਕਣਕ ਪੰਜਾਬ ਦੇ ਵਿੱਚ ਹੁੰਦੀ ਆ ਤੇ ਪੰਜਾਬ ਦੀ ਕਣਕ ਪੰਜਾਬ 'ਚ ਵਿਕਣੀ ਚਾਹੀਦੀ ਆ, ਤੇ ਸਾਨੂੰ ਲੱਗੇ ਕਿ ਐਮਪੀ ਜਿਹੜਾ ਸਾਡੇ ਅੰਦਰ ਬਹੁਤ ਸਾਰੀ ਕਣਕ ਸਿੱਟ ਰਿਹਾ, ਹਾਲੇ ਚਲੋ ਹੁਣ ਤਾਂ ਆਪਾਂ ਤਾਂ ਇੱਕੋ ਦੇਸ਼ ਦਾ ਹਿੱਸਾ, ਜੇਕਰ ਉੱਦਾਂ ਮੈਂ ਐਗਜ਼ਾਮਪਲ ਦੇ ਤੌਰ ਤੇ ਕਹਿ ਰਿਹਾ, ਤੇ ਫਿਰ ਪੰਜਾਬ ਸਰਕਾਰ ਇਹ ਕਵੇ ਕਿ ਠੀਕ ਆ ਭਾਈ, ਜਿਹੜੀ ਬਾਹਰੋਂ ਕਣਕ ਸਾਡੇ ਮੁਲਕ ਦੇ ਵਿੱਚ ਆਵੇਗੀ ਉਹਦੇ ਤੇ ਅਸੀਂ tariff ਲਗਾਉਂਦੇ ਆ ਤਾਂ ਕਿ ਉਹ ਕਣਕ ਇੱਥੇ ਵਿਕਣੀ, ਜਦੋਂ ਉਹ ਵੇਚੀ ਜਾਵੇਗੀ ਉਹਦੀ ਕੀਮਤ ਜ਼ਿਆਦਾ ਹੋਵੇਗੀ ਤੇ ਸਾਡੇ ਜਿਹੜੀ ਕਿਸਾਨਾਂ ਦੀ ਕਣਕ ਆ ਉਹਨੂੰ ਲੋਕ ਬਾਏ ਕਰਨਗੇ ਤਾਂ ਕਿ ਸਾਡੇ ਜਿਹੜੇ ਲੋਕ ਆ ਇਹਨਾਂ ਦਾ ਕਿੱਤਾ ਵੀ ਚੱਲ ਸਕੇ ਤੇ ਸਾਡਾ ਜਿਹੜਾ ਅਰਥ ਵਿਵਸਥਾ ਆ ਉਹ ਸਹੀ ਰਹਿ ਸਕੇ। ਪਰ ਹੁਣ ਇਹ ਜ਼ਰੂਰੀ ਨਹੀਂ ਕਿ ਜੇਕਰ ਪੰਜਾਬ ਓਵਰਆਲ ਹੀ ਹਰੇਕ ਚੀਜ਼ ਤੇ ਇਦਾਂ ਲਾ ਦੇਵੇ ਤਾਂ ਫਿਰ ਸਾਰੀਆਂ ਚੀਜ਼ਾਂ ਤਾਂ ਪੰਜਾਬ 'ਚ ਪੈਦਾ ਨਹੀਂ ਹੁੰਦੀਆਂ, ਬਹੁਤ ਸਾਰੀਆਂ ਚੀਜ਼ਾਂ ਸਾਨੂੰ ਇੰਪੋਰਟ ਕਰਨੀਆਂ ਹੀ ਪੈਂਦੀਆਂ। ਤੇ ਜੇਕਰ ਉਹਨਾਂ ਦੇ ਉੱਤੇ ਡਿਊਟੀ ਲੱਗ ਜਾਵੇਗੀ ਤੇ ਤਾਂ ਆਪਾਂ ਸਾਰੇ ਸਿਆਣੇ ਆ ਕਿ ਜਿਹੜੇ ਵਪਾਰਕ ਅਦਾਰੇ ਹੁੰਦੇ ਨੇ ਉਹਨਾਂ ਨੇ ਚਲੋ ਥੋੜਾ ਬਾਹਲਾ ਉਹ ਆਪਣੇ ਤੇ ਬਰਦਾਸ਼ਤ ਕਰ ਲੈਣਗੇ, ਨਹੀਂ ਤਾਂ ਬਾਕੀ ਤਾਂ ਉਹਨਾਂ ਨੇ ਉਹ ਚੀਜ਼ਾਂ ਦੀਆਂ ਕੀਮਤਾਂ ਦੇ ਵਿੱਚ ਹੀ ਪਾ ਦੇਣਾ। ਡੈਰੀ ਮਿਲਕ ਦਾ ਚਾਕਲੇਟ ਜੇਕਰ ਪਹਿਲਾਂ 1.5 ਪਾਉਂਡ ਦਾ ਵਿਕਦਾ ਸੀ ਤੇ ਜਾਂ ਕਹਿ ਲਓ ਕਿ 100 ਰੁਪਈਏ ਦਾ ਇੰਡੀਆ ਦੇ ਵਿੱਚ ਵਿਕਦਾ ਸੀ, ਤੇ ਉਹਦੇ ਵਿੱਚ ਜੇਕਰ ਟੈਕਸ ਲੱਗ ਗਿਆ ਤਾਂ ਉਹਨਾਂ ਨੇ 100 ਦਾ 150 ਕਰ ਦੇਣਾ, ਇੱਥੇ ਯੂਕੇ 'ਚ 1.5 ਦਾ 1 ਪਾਉਂਡ 75 80 ਪੈਨੀਆਂ ਕਰ ਦੇਣਾ, ਤੇ ਉਹ ਦੇਣੇ ਤੇ ਮੇਰੇ ਤੁਹਾਡੇ ਵਰਗਿਆਂ ਨੂੰ ਪੈਣੇ ਆ। ਸੋ ਇਹ ਉਹਨਾਂ ਨੇ ਇਹਨਾਂ ਨੇ ਐਲਾਨ ਤਾਂ ਡੋਨਲਡ trump ਨੇ ਇਹ ਕਰ ਦਿੱਤਾ ਆ। ਇਹਦੀਆਂ ਬਹੁਤ ਸਾਰੀਆਂ ਖੂਬੀਆਂ ਖਾਮੀਆਂ ਜਿਹੜੀਆਂ ਉਹਦੇ ਤੇ ਲਗਾਤਾਰ ਗੱਲ ਹੋ ਰਹੀ ਆ ਤੇ ਯੂਕੇ ਵਾਲੇ ਵਿੱਚ ਵਿਚਾਲੇ ਫਸੇ ਹੋਏ ਨੇ। ਹੁਣ ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਅਸੀਂ ਯੂਰਪੀਅਨ ਯੂਨੀਅਨ ਦੇ ਨਾਲ ਜਾਈਏ। ਇੱਥੇ ਯੂਰਪੀਅਨ ਯੂਨੀਅਨ ਦੇ ਬਾਬਤ ਵੀ ਕਿਹਾ ਜਾ ਰਿਹਾ ਕਿ ਬ੍ਰੈਕਸਿਟ ਦਾ ਬੜਾ ਫਾਇਦਾ ਹੋਇਆ, ਕਿਉਂਕਿ ਜਿਹੜੇ ਡੋਨਲਡ trump ਹੋਣੀ ਆ ਖਾਸੇ ਇਸ ਗੱਲ ਤੋਂ ਖਫਾ ਰਹਿੰਦੇ ਸੀ ਕਿ ਯੂਕੇ ਜਿਹੜਾ EU ਦੇ ਵਿੱਚ ਆ ਤੇ ਇਹ ਫਿਰ ਬ੍ਰੈਕਸਿਟ ਤੋਂ ਬਾਅਦ ਤੁਹਾਨੂੰ ਪਤਾ ਕਿ ਆਪਾਂ ਬਾਹਰ ਹੋ ਗਏ ਸੀਗੇ ਤੇ ਇਸ ਗੱਲ ਤੇ ਉਹ ਕਾਫੀ ਖੁਸ਼ ਵੀ ਨੇ। ਤੇ ਪਰ ਯੂਕੇ ਜਿਹੜਾ 10% ਟੈਕਸ ਤਾਂ ਚਲੋ ਯੂਕੇ ਤੇ ਵੀ ਲੱਗਾ ਹੀ ਆ। ਹਾਂ, ਹੁਣ ਯੂਕੇ ਵਾਲੇ ਨਾ ਤਾਂ ਕੋਈ ਬਹੁਤ ਜ਼ਿਆਦਾ ਕਹਿ ਲਓ ਕਿ ਸਖਤ ਲੈਂਗੁਏਜ ਉਹਨਾਂ ਦੇ ਖਿਲਾਫ ਵਰਤ ਰਹੇ ਨੇ, ਪਰ ਜਿਹੜਾ ਗ੍ਰੇ ਸ਼ੇਡ ਦੇ ਵਿੱਚ ਪਲੇ ਕਰ ਰਹੇ ਨੇ ਕਿ ਠੀਕ ਹੈ ਜੀ, ਅਸੀਂ ਦੇਖਦੇ ਆ, ਅਸੀਂ ਇਹਦੇ ਤੇ ਗੱਲ ਕੀਤੀ ਜਾ ਰਹੀ ਆ। ਪਰ ਜੇਕਰ ਆਪਾਂ ਇੰਡੀਆ ਦੀ ਗੱਲ ਕਰੀਏ ਤਾਂ ਇੰਡੀਆ ਦੇ ਉੱਤੇ ਜਿਹੜਾ 27% tariff ਜਿਹੜਾ ਲਗਾਇਆ ਗਿਆ। ਇੰਡੀਆ ਦੇ ਬਾਰੇ ਜਦੋਂ ਬੋਲਦੇ ਸੀਗੇ ਡੋਨਲਡ trump, ਉਹਨਾਂ ਨੇ ਕਿਹਾ ਕਿ ਇੰਡੀਆ ਸਾਡੇ ਉੱਤੇ, ਮਤਲਬ ਕਿ ਇੰਡੀਆ ਅਮਰੀਕਾ ਦੇ ਉੱਤੇ 52% tariff ਲਗਾ ਰਿਹਾ, ਜਿਸ ਤੇ ਅਸੀਂ ਦਹਾਕਿਆਂ ਤੱਕ ਨਾ ਬਰਾਬਰ ਦੇ tariff ਹੀ ਲਗਾਇਆ, ਪਰ ਹੁਣ ਜੋ ਦੇਸ਼ ਜਿੰਨਾ ਸਾਡੇ ਤੇ tariff ਲਾਵੇਗਾ ਅਸੀਂ ਵੀ ਉਸ ਤੇ ਉਨਾ ਹੀ ਲਗਾਵਾਂਗੇ। ਹਾਲਾਂਕਿ ਬਾਅਦ ਵਿੱਚ ਉਹਨਾਂ ਨੇ ਕਿਹਾ ਕਿ ਠੀਕ ਹੈ ਜੀ, ਅਸੀਂ ਬਰਾਬਰੀ ਨਹੀਂ ਕੀਤੀ, ਅਸੀਂ ਅੱਧਾ ਅੱਧਾ ਜਿਹੜਾ ਟੈਕਸ ਲਾਇਆ। ਹੁਣ ਸੁਣਨ ਨੂੰ ਤਾਂ ਗੱਲ ਇਹ ਬਹੁਤ ਚੰਗੀ ਲੱਗਦੀ ਆ ਕਿ ਭਾਈ ਅਮਰੀਕਾ ਦੇ ਉੱਤੇ ਕੋਈ 100% ਲਾਉਂਦਾ ਤੇ ਅਮਰੀਕਾ ਵਾਲਿਆਂ ਨੇ ਤਾਂ ਜਾਂ trump ਨੇ ਤਾਂ 50% ਦਾ ਐਲਾਨ ਕੀਤਾ। ਪਰ ਜਿਵੇਂ ਮੈਂ ਕੱਲ ਕਿਹਾ ਸੀ ਕਿ ਉਹ ਜੇਕਰ ਇਹ ਕਿਸੇ ਚੀਜ਼ ਤੋਂ ਅਮਰੀਕਾ ਦੂਜੇ ਦੇਸ਼ ਨੂੰ ਛੋਟ ਦਿੰਦਾ ਤਾਂ ਉਹਦੇ ਬਦਲੇ ਬਹੁਤ ਸਾਰੀਆਂ ਚੀਜ਼ਾਂ ਲੈਂਦਾ ਵੀ ਆ। ਪੂਰੀ ਦੁਨੀਆ ਦੇ ਵਿੱਚ ਡਾਲਰ ਦਾ ਜਿਹੜਾ ਦਬਦਬਾ ਆ, ਉਹ ਐਵੇਂ ਨਹੀਂ ਬਣਿਆ। ਸੋ ਇਸ ਕਰਕੇ ਇਹ ਹੁਣ ਚਲੋ ਆਪਣੀ ਅੱਗੇ ਅਗਲੀ ਵਿਚਾਰ ਚਰਚਾ ਦੇ ਵਿੱਚ ਗੱਲ ਕਰਦੇ ਇਹਦੇ ਤੇ। ਇਹ ਤਾਂ ਸਾਡੇ ਪ੍ਰਧਾਨ ਮੰਤਰੀ ਸਾਹਿਬ ਦਾ ਹੀ ਜਿਹੜਾ ਇੱਕ ਡਾਇਲੌਗ ਆ ਨਾ, ਆਪਦਾ ਮੇ ਅਵਸਰ, ਵੀ ਇਹਦੇ ਵਿੱਚ ਇੱਕ ਇੰਡੀਆ ਦੇ ਲਈ ਓਪਰਚੁਨਿਟੀ ਵੀ ਹੈਗੀ ਆ। ਵੈਸੇ ਉਹ ਕੋਵਿਡ ਦੇ ਵਿੱਚ ਵੀ ਆਈ ਸੀਗੀ ਤੇ ਉਹਨੂੰ ਤਾਂ ਇਹ ਕਹਿ ਲਓ ਕਿ ਪ੍ਰੋਪਰਲੀ ਨਹੀਂ ਵਰਤ ਸਕੇ, ਜਿਹੜੀ ਕੋਵਿਡ ਦੇ ਵਿੱਚ ਕਹਿੰਦੇ ਸੀ ਕਿ ਚਾਈਨਾ ਨੂੰ ਛੱਡ ਛੱਡ ਕੇ ਕੰਪਨੀਆਂ ਜਾ ਰਹੀਆਂ ਨੇ ਤੇ ਉਹ ਇੰਡੀਆ ਦੇ ਉਸ ਤਰੀਕੇ ਨਾਲ, ਕਿਉਂਕਿ ਇੰਡੀਆ ਇੱਕ ਬਹੁਤ ਵੱਡੀ ਅਰਥ ਵਿਵਸਥਾ ਵੀ ਆ, ਬਹੁਤ ਵੱਡਾ ਮੁਲਕ ਆ, ਬਹੁਤ ਵੱਡੀ ਸਾਡੀ ਉੱਥੇ ਵਸੋਂ ਆ, ਸੋ ਉਹ ਆ ਸਕਦਾ ਉਹਦੇ ਵਿੱਚ, ਪਰ ਉਦੋਂ ਤਾਂ ਇਹਦਾ ਇਸਤੇਮਾਲ ਨਹੀਂ ਕਰ ਸਕੇ। Let's see ਕਿ ਹੁਣ ਜੇਕਰ ਇੰਡੀਆ ਵਾਲੇ ਆਪਣੀਆਂ ਜਿਹੜੀਆਂ ਪਾਲਿਸੀਜ਼ ਉਸ ਤਰੀਕੇ ਨਾਲ ਬਣਾਉਂਦੇ ਆ। ਸੋ ਭਾਰਤ ਦੇ ਉੱਤੇ ਇਹਦਾ ਪ੍ਰਭਾਵ ਜਿਹੜਾ ਉਹ ਤਾਂ ਸੁਭਾਵਿਕ ਪੈਣਾ ਹੀ ਪੈਣਾ। ਪੰਜਾਬ ਵੀ ਇਸ ਦੇ ਅਸਰ ਤੋਂ ਬਚ ਨਹੀਂ ਸਕੇਗਾ, BBC Punjabi ਦੀ ਜਿਹੜੀ ਰਿਪੋਰਟ ਆ, ਕਿਉਂਕਿ ਇਸ ਰਿਪੋਰਟ ਦੇ ਮੁਤਾਬਕ ਪੰਜਾਬ ਦੇ ludhiana, ਜਲੰਧਰ ਅਤੇ ਅੰਮ੍ਰਿਤਸਰ ਸ਼ਹਿਰਾਂ ਤੋਂ ਕਾਫੀ ਸਮਾਨ ਅਮਰੀਕਾ ਬਰਾਮਦ ਕੀਤਾ ਜਾਂਦਾ ਹੈ। ਪੰਜਾਬ ਦੇ ਜਿਹੜਾ ਉਦਯੋਗਪਤੀਆਂ ਦੇ ਨਾਲ ਇਹਨਾਂ ਨੇ ਗੱਲਬਾਤ ਵੀ ਕੀਤੀ ਆ ਤੇ ਉਹਦੇ ਤੋਂ ਵੀ ਇਹਨਾਂ ਨੂੰ ਇਹੀ ਲੱਗਾ, BBC Punjabi ਵਾਲਿਆਂ ਨੂੰ, ਕਿ ਕਾਫੀ ਜਿਹੜਾ ਇਹਦਾ ਪ੍ਰਭਾਵ ਪੈ ਸਕਦਾ। ਇੰਡੀਆ ਤੋਂ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਬਿਜਲੀ ਉਪਕਰਨ ਆ, ਗਹਿਣੇ, ਦਵਾਈਆਂ, ਮਸ਼ੀਨ ਔਜ਼ਾਰ, ਸਟੀਲ ਉਪਕਰਨ, ਆਟੋ ਪਾਰਟਸ, ਖਣਿਜ, ਆਰਗੈਨਿਕ ਕੈਮੀਕਲ, ਪਲਾਸਟਿਕ ਦਾ ਸਮਾਨ, ਰਬੜ, ਕੱਪੜਾ ਤੇ ਟੈਕਸਟਾਈਲ, ਸ਼ਰਾਬ, ਮੀਟ ਤੇ ਸੀ ਫੂਡ ਤੇ ਚਮੜੇ ਦੇ ਜਿਹੜੇ ਸ਼ੂਜ਼ ਹੁੰਦੇ ਆ, ਇਹ ਸਾਰਾ ਕੁਝ ਇੰਡੀਆ ਦੇ ਵੱਲੋਂ ਅਮਰੀਕਾ ਨੂੰ ਉੱਥੇ ਭੇਜਿਆ ਜਾਂਦਾ। ਸੋ ਭਾਰਤ ਦੇ ਹੀਰਾ ਉਦਯੋਗ ਦਾ ਵੱਡਾ ਹਿੱਸਾ ਅਮਰੀਕਾ ਦੇ ਬਾਜ਼ਾਰਾਂ ਦੇ ਵਿੱਚ ਬਰਾਮਦ ਕੀਤਾ ਜਾਂਦਾ ਹੈ। ਇੱਥੋਂ ਦੀਆਂ ਲੈਬਾਂ ਦੇ ਵਿੱਚ ਤਿਆਰ ਹੋਣ ਵਾਲੇ ਜ਼ਿਆਦਾਤਰ ਹੀਰੇ ਅਮਰੀਕਾ ਨੂੰ ਵੇਚੇ ਜਾਂਦੇ ਨੇ। ਸੋ ਇਹ ਬਹੁਤ ਛੋਟੀਆਂ-ਛੋਟੀਆਂ ਜਿਹੜੀਆਂ ਚੀਜ਼ਾਂ ਆ, ਜਿਹੜੀਆਂ ਗਾਂਹ ਤੋਂ ਗਾਂਹ ਜਿਹੜਾ ਇਹਦੇ ਸਾਹਮਣੇ ਆ ਰਹੀਆਂ ਨੇ ਕਿ ਇਹਦਾ ਕਿੰਨਾ ਕਾਰਾਂ ਤੇ ਬਹੁਤ ਫਰਕ ਪੈਣਾ, ਖਾਸ ਕਰਕੇ ਯੂਕੇ ਨੂੰ ਵੀ ਜਿਹੜਾ ਕਾਰਾਂ ਆ ਉਹਦਾ ਖਾਸਾ ਫਰਕ ਪੈਣ ਜਾ ਰਿਹਾ, ਕਿਉਂਕਿ ਯੂਕੇ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਕਾਰਾਂ ਬਣਦੀਆਂ, ਹਾਲਾਂਕਿ ਹੁਣ ਤਾਂ ਯੂਕੇ ਦੇ ਵਿੱਚ ਵੀ ਬਹੁਤ ਸਾਰੀਆਂ ਫੈਕਟਰੀਆਂ ਚਾਈਨਾ ਜਾਂ ਹੋਰ ਮੁਲਕਾਂ ਦੇ ਵਿੱਚ ਗਈਆਂ ਨੇ, ਤੇ ਪਰ ਫਿਰ ਵੀ ਜਿਹੜੀਆਂ ਇਸ ਸਮੇਂ ਤੱਕ ਯੂਕੇ ਦੇ ਅੰਦਰ ਜਿਹੜੀਆਂ ਕਾਰਾਂ ਜਾਂ ਜਿਹੜਾ ਕਹਿ ਲਓ ਕਿ ਵਹੀਕਲ ਬਣਦੇ ਨੇ, ਉਹ ਅਮਰੀਕਾ ਨੂੰ ਵੱਡੀ ਗਿਣਤੀ ਦੇ ਵਿੱਚ ਇੰਪੋਰਟ ਕੀਤੇ ਜਾਂਦੇ ਆ, ਉਧਰ ਨੂੰ ਐਕਸਪੋਰਟ ਕੀਤੇ ਜਾਂਦੇ ਆ, ਅਮਰੀਕਾ ਵੱਡੀ ਗਿਣਤੀ ਦੇ ਵਿੱਚ ਇੰਪੋਰਟ ਕਰਦਾ। ਸੋ ਖੈਰ, ਇਹਦੇ ਤੇ ਲਗਾਤਾਰ ਅੱਗੇ ਵੀ ਆਪਾਂ ਗੱਲ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਿਓ। ਸਤਿ ਸ਼੍ਰੀ ਅਕਾਲ।